ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਆਪਾਂ ਸ੍ਰੀ ਰਾਗ ਮਹੱਲਾ ਪਹਿਲਾ ਦੇ ਉਹ ਸ਼ਬਦ ਜਿਸ ਵਿੱਚ ਸਤਿਗੁਰਾਂ ਨੇ ਇੱਕ ਕਾਜੀ ਨੂੰ ਆਧਾਰ ਬਣਾ ਕੇ ਸਰਬ ਸਾਂਝੀਵਾਲਤਾ ਦੀ ਗੱਲ ਕੀਤੀ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਜਿਹੜਾ ਉਪਦੇਸ਼ ਹੈ ਉਹ ਕਿਸੇ ਇੱਕ ਨਿੱਜੀ ਵਿਅਕਤੀ ਲਈ ਨਹੀਂ, ਇੱਕ ਧਰਮ ਲਈ ਨਹੀਂ, ਇੱਕ ਫਿਰਕੇ ਲਈ ਨਹੀਂ, ਸਾਂਝੀ ਮਨੁੱਖਤਾ ਹੈ ਉਹਨੂੰ ਉਪਦੇਸ਼ ਕਰਦਿਆਂ ਮਹਾਰਾਜ ਨੇ ਇਹ ਸ਼ਬਦ ਉਚਾਰਿਆ ਹੈ। ਆਓ ਇਸ ਸ਼ਬਦ ਨੂੰ ਥੋੜ੍ਹਾ ਜਿਹਾ ਖੋਲ੍ਹਣ ਦਾ ਯਤਨ ਕਰੀਏ। ਸਤਿਗੁਰੂ ਸਿਰ 'ਤੇ ਹੱਥ ਰੱਖਣ ਤਾਂ ਕਿ ਆਪਾਂ ਇਸ ਦੀ ਵਿਆਖਿਆ ਸਹੀ ਢੰਗ ਨਾਲ ਕਰ ਸਕੀਏ। ਅਮਲ ਕਰ ਧਰਤੀ ਬੀਜ ਸ਼ਬਦੋ ਕਰ। ਇਸ ਸਰੀਰ ਨੂੰ ਅਮਲ, ਅਮਲ ਦਾ ਮਤਲਬ ਹੈ ਆਮਲ, ਮਲ ਰਹਿਤ ਕਰ। ਜਿਵੇਂ ਇੱਕ ਕਿਸਾਨ ਆਪਣੇ ਖੇਤ ਵਿੱਚੋਂ ਬੀਜ ਬੀਜਣ ਤੋਂ ਪਹਿਲਾਂ, ਫਸਲ ਬੀਜਣ ਤੋਂ ਪਹਿਲਾਂ ਉਹਦੇ ਵਿੱਚ ਆਈਆਂ ਜਿਹੜੀਆਂ ਬੁਰਿਆਈਆਂ ਨੇ, ਬੇਲੋੜਾ ਬੂਟੀਆਂ ਨੇ, ਉਹਦੇ ਵਿੱਚੋਂ ਉਹਨੂੰ ਕੱਢਣ ਦਾ ਯਤਨ ਕਰਦਾ ਹੈ। ਤੂੰ ਆਪਣੇ ਦੇ ਵਿੱਚੋਂ ਇਹ ਪਾਪਾਂ ਦੀ ਜਿਹੜੀ ਜੰਜੀਰ ਹੈ ਖਤਮ ਕਰਕੇ ਅਮਲ ਕਰ ਧਰਤੀ, ਇਸ ਧਰਤੀ ਨੂੰ ਜਰਖੇਜ ਬਣਾ, ਬੀਜ ਸ਼ਬਦੋ ਕਰ। ਫਿਰ ਇਹਦੇ ਵਿੱਚ ਤੁਸੀਂ ਸ਼ਬਦ ਦਾ ਰੂਪੀ ਜਿਹੜਾ ਬੀਜ ਹੈ ਉਹ ਬੀਜਣਾ ਹੈ, ਉਹ ਹੈ ਸੱਚ। ਉਹ ਸੱਚ ਨੂੰ ਅਸੀਂ ਕਿਵੇਂ ਬੀਜਣਾ ਹੈ? ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ। ਇਹਨੂੰ ਜੋ ਪਾਣੀ ਦੇਣਾ ਹੈ, ਇਹਦਾ ਜੋ ਸਿੰਚਣਾ ਕਰਨਾ ਹੈ, ਕਿਉਂਕਿ ਮੇਘ ਬਿਨਾਂ ਜਿਉ ਖੇਤੀ ਜਾਏ, ਪਾਣੀ ਦੇ ਬਿਨਾਂ ਫਸਲ ਨਹੀਂ ਹੁੰਦੀ। ਸੋ ਇੱਥੇ ਪਾਣੀ ਕੀ ਹੈ? ਜਿਸ ਜਲ ਨਿਧ ਕਾਰਨ ਹਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡੋ ਦੇਸ ਭੇਖ ਚਤਰਾਈ, ਦੁਬਿਧਾ ਇਹ ਫਲ ਨਹੀਂ ਜੀਉ। ਦੁਬਿਧਾ ਵਿੱਚ ਇਹ ਨਹੀਂ ਹੋਣਾ ਤੇ ਉਹ ਅਸੀਂ ਪਾਣੀ ਨਾਲ ਸਿੰਚਣਾ ਹੈ। ਧਰਤੀ ਨੂੰ ਇੱਦਾਂ ਸਿੰਜਣਾ ਹੈ ਕਿ ਜਿਹੜੀ ਫਸਲ ਹੈ ਉਹ ਟਾਈਮ 'ਤੇ ਉੱਗ ਸਕੇ, ਅਸੀਂ ਉਹਦੇ ਵਿੱਚੋਂ ਜ਼ਿਆਦਾ ਜਿਹੜਾ ਤੱਤਸਾਰ ਹੈ ਉਮਦਾ ਅਸੀਂ ਬਣਾ ਸਕੀਏ, ਉਹਨੂੰ ਆਪਣੇ ਝਾੜ ਨੂੰ ਵਧਾ ਸਕੀਏ, ਤੱਤ ਗਿਆਨ ਨੂੰ ਅਸੀਂ ਵੱਧ ਤੋਂ ਵੱਧ ਕਮਾ ਸਕੀਏ। ਹੋਏ ਕਿਸਾਨ ਈਮਾਨ ਜਮਾਏ ਲੈ। ਈਮਾਨ ਦਾ ਜਮਾਉਣਾ ਕੀ ਹੈ? ਉਹ ਹੈ ਸੱਚ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ, ਨਾਨਕ ਵਖਾਣਾ ਬੇਨਤੀ ਜੇ ਸੱਚ ਪੱਲੇ ਹੋਏ। ਸੋ ਪਰ ਸਾਡੀ ਹਾਲਤ ਮਹਾਰਾਜ ਨੇ ਇੱਕ ਡੱਡੂ ਦੀ ਤਰ੍ਹਾਂ ਦਿਖਾਈ ਹੈ। ਐਬ ਤਨ ਚਿੱਕੜੋ ਇਹ ਮਨ ਮੀਂਢ ਕੋ। ਇਹ ਜਿਹੜਾ ਸਰੀਰ ਹੈ ਇਹ ਪੰਕਜ ਮੋਹ ਦੀ ਤਰ੍ਹਾਂ ਹੈ। ਜਿੱਦਾਂ ਅਸੀਂ ਰਹਿਰਾਸ ਵਿੱਚ ਪੜ੍ਹਦੇ ਹਾਂ, ਪੰਕਜ ਮੋਹ ਪੱਗ ਨਹੀਂ ਚੱਲੈ, ਹਮ ਦੇਖੈ ਤੈ ਡੂਬੀਅਲੇ। ਅਸੀਂ ਡੁੱਬਣਾ ਹੀ ਡੁੱਬਣਾ ਹੈ, ਇਹਦੇ ਵਿੱਚ ਤੁਰਨਾ ਬੜਾ ਔਖਾ ਹੈ, ਪਰ ਇਸ ਚਿੱਕੜ ਦੇ ਵਿੱਚ ਇੱਕ ਕਮਲ ਫੁੱਲ ਜਨਮ ਲੈਂਦਾ ਹੈ, ਉਸ ਕਮਲ ਫੁੱਲ ਦੀ ਸੁਗੰਧੀ ਹੈ ਉਹ ਅਸੀਂ ਨਹੀਂ ਪ੍ਰਾਪਤ ਕਰ ਸਕਦੇ। ਡੱਡੂ ਨੀਚੇ ਨੀਚੇ ਹੀ ਆਪਣਾ ਜਿਹੜਾ ਜਲ ਮਲ ਮੂਤਰ ਖਾਂਦਾ ਰਹਿੰਦਾ ਹੈ, ਪਰੰਤੂ ਭੌਰਾ ਦੂਰੋਂ ਆ ਕੇ ਇਹਦੀ ਖੁਸ਼ਬੂ ਦਾ ਆਨੰਦ ਮਾਣਦਾ ਹੈ, ਪਰਮਾਤਮਾ ਨਾਲ ਇੱਕ ਮਿੱਕ ਹੁੰਦਾ ਹੈ। ਪਰ ਗੁਰੂ ਸਾਹਿਬ ਇਸ ਦੇ ਵਿੱਚ ਵਿਖਿਆਨ ਕਰਦੇ ਨੇ, ਭੌਰ ਉਸਤਾਦ ਨਿਤ ਭਾਖਿਆ ਬੋਲੇ। ਗੁਰੂ ਜੀ ਰੋਜ਼ ਬਚਨ ਕਰਦੇ ਹਨ, ਰੋਜ਼ ਅਸੀਂ ਹੁਕਮਨਾਮਾ ਸੁਣਦੇ ਹਾਂ, ਰੋਜ਼ gurbani ਸੁਣਦੇ ਹਾਂ। ਮਹਾਰਾਜ ਕਹਿੰਦੇ ਇਹ ਜਿਹੜੀ ਭਾਖਿਆ, ਇਹ ਕਹਿੰਦੇ ਆਖਣ ਸੁਣਨਾ ਪੌਣ ਕੀ ਬਾਣੀ, ਇਹ ਐਂ ਲੰਘ ਜਾਂਦਾ ਜਿੱਦਾਂ ਬਾਸ ਵਜਾਈ ਆ ਫੂਕ, ਇੱਕ ਕੰਨ 'ਚ ਹੀ ਪਾਈ ਦੂਜੇ ਕੰਨ ਵਿੱਚ ਹੀ ਕੱਢ ਦਿੱਤੀ। ਸੋ ਇਹ ਫੂਕ ਦੀ ਤਰ੍ਹਾਂ ਨਿਕਲ ਜਾਂਦੀ ਹੈ। ਮਹਾਰਾਜ ਜੀ ਚੈਲੰਜ ਕਰਦੇ ਹਨ ਕਿ ਇਹ ਜਿਹੜਾ ਤੇਰਾ ਆਖਣਾ ਸੁਣਨਾ ਤੇ ਪਾਉਣ ਦੀ ਬਾਣੀ ਹੈ, ਇਹ ਤੇਰੀ ਐਵੇਂ ਅਜਾਈਂ ਚਲੀ ਜਾਏਗੀ, ਕਿਉਂਕਿ ਭੌਰ ਉਸਤਾਦ ਤਾਂ ਬੋਲਦਾ ਹੈ, ਗੁਰੂ ਜੀ ਤਾਂ ਉਪਦੇਸ਼ ਕਰਦੇ ਹਨ, ਪਰ ਤੂੰ ਇਹਨੂੰ ਹਮੇਸ਼ਾ ਅਣਸੁਣਿਆ ਕਰਕੇ ਛੱਡ ਦਿੰਦਾ ਹੈ। ਮਹਾਰਾਜ ਚੈਲੰਜ ਕਰਦੇ ਹਨ, ਹੇ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਦੂਜਾ, ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਤਨ ਰਤਾ ਮਾਇਆ। ਤੂੰ ਤਾਂ ਮਾਇਆ ਦੇ ਵਿੱਚ ਰਤਿਆ ਰੰਗਿਆ ਹੋਇਆ ਹੈ, ਤੂੰ ਬੁਰਾਈਆਂ ਦੇ ਵਿੱਚ ਰੰਗਿਆ ਪਿਆ ਹੈ, ਪਰ ਤੇਰਾ ਜਿਹੜਾ ਹੈ ਆਖਣ ਸੁਣਨ ਪਾਉਣ ਕੀ ਬਾਣੀ। ਸੋ ਸਤਿਗੁਰੂ ਜੀ ਸਾਨੂੰ ਇਹ ਸਮਝਾਉਂਦੇ ਨੇ। ਅੱਗੇ ਆ ਕੇ ਮਹਾਰਾਜ ਵਿਖਿਆਨ ਕਰਦੇ ਨੇ ਕਿ ਤੇ ਤੂੰ 30 ਰੋਜ਼ੇ ਰੱਖਦਾ ਆਪਣੇ ਆਪ ਨੂੰ ਇੱਕ ਵਧੀਆ ਮਨੁੱਖ ਸਾਬਤ ਕਰਨ ਦੇ ਲਈ, ਆਪਣੇ ਆਪ ਨੂੰ ਸ਼ੈਤਾਨੀ ਤੋਂ ਬਚਣ ਲਈ, ਕਿਉਂਕਿ ਜਿਹੜਾ ਸ਼ੈਤਾਨ ਹੈ ਮੁਸਲਮਾਨੀ ਧਰਮ ਦੇ ਵਿੱਚ, ਜਿਹਦੇ ਛਿੱਤਰ ਵੀ ਮਾਰੇ ਜਾਂਦੇ ਹਨ, ਵੱਟੇ ਵੀ ਮਾਰੇ ਜਾਂਦੇ ਹਨ, ਤੂੰ ਸ਼ੈਤਾਨੀ ਤੋਂ ਬਚਣ ਲਈ ਇਹ ਜਿਹੜਾ ਵਿਖਾਵਾ ਕਰਦਾ ਹੈ, 30 ਰੋਜ਼ੇ ਰੱਖਦਾ ਹੈ, ਨਿਵਾਜ਼ਾਂ ਪੜ੍ਹਦਾ ਹੈ, ਇਹ ਸਭ ਤੇਰਾ ਫਜ਼ੂਲ ਹੈ। ਇਹ ਇੱਕ ਵਿਖਾਵੇ ਦਾ ਜਿਹੜਾ ਤੇਰਾ ਢੋਂਗ ਹੈ, ਉਹ ਤੈਨੂੰ ਤੇਰੇ ਜਨਮ ਨੂੰ ਗਵਾਏਗਾ, ਤੈਨੂੰ ਇੱਕ ਚੰਗਾ ਇਨਸਾਨ ਨਹੀਂ ਬਣਨ ਦੇਵੇਗਾ। ਸੋ ਇਸ ਗੱਲ ਤੋਂ ਆਪਾਂ ਨੇ ਸਾਵਧਾਨ ਰਹਿਣਾ। 30 ਕਰ ਰੱਖੇ ਪੰਚ ਕਰ ਸਾਥੀ, ਨੌ ਸ਼ੈਤਾਨ ਮਤ ਕੱਟ ਜਾਈ। ਤੇਰਾ ਇਹ ਨੌ ਕੱਟ ਜਾਵੇ, ਤੂੰ ਇੱਕ ਚੰਗਾ gursikh ਜਾਪੇ, ਤੂੰ ਚੰਗਾ ਪਹਿਰਾਵਾ ਪਾਇਆ ਹੋਵੇ, ਪਰ ਅੰਦਰ ਬੁਰਿਆਈਆਂ ਦਾ ਢੇਰ ਹੋਵੇ। ਇਹ ਠੱਗੀਆਂ ਨਾਲ ਕਮਾਇਆ ਧਨ ਤੇਰਾ ਤੇਰੇ ਕਿਸੇ ਕੰਮ ਦਾ ਨਹੀਂ, ਤੇਰਾ ਜੀਵਨ ਵੀ ਜਾਵੇਗਾ ਤੇ ਨਾਲ ਜਿਹੜੀ ਜਿਨ੍ਹਾਂ ਲੋਕਾਂ ਨੂੰ ਤੂੰ ਦਿਖਾਵਾ ਕਰਕੇ ਪਰਚਾਉਣ ਦਾ ਯਤਨ ਕਰਦਾ ਹੈ, ਉਹਨਾਂ ਦਾ ਵੀ ਜਿਹੜਾ ਜੀਵਨ ਹੈ ਸਫਲ ਨਹੀਂ ਹੋ ਸਕੇਗਾ। ਸੋ ਇਹ ਜਿਹੜਾ ਸ਼ਬਦ ਹੈ, ਇਹਦੇ ਵਿੱਚ ਕਿਹਾ ਹੈ ਮਹਾਰਾਜ ਨੇ ਕਿ ਤੂੰ ਜਿਹੜੀਆਂ ਇਹ ਤੇਰੀਆਂ ਚੰਗਿਆਈਆਂ ਤੇ ਬੁਰਿਆਈਆਂ ਨੇ, ਇਹਦਾ ਸਾਰਾ ਹਿਸਾਬ ਵਾਚੈ ਧਰਮ ਹਦੂਰ ਪਰਮੇਸ਼ਰ ਦੇਖਦਾ ਹੈ। ਲੋਕ ਦੇਖਣ ਜਾਂ ਨਾ ਦੇਖਣ, ਪਰ ਪਰਮਾਤਮਾ ਦੇਖਦਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਖਾਲਸਾ ਜੀ, ਤੁਹਾਡਾ ਧਿਆਨ ਇੱਕ ਹੋਰ ਸ਼ਬਦ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦ ਵੱਲ ਲੈ ਕੇ ਜਾਵਾਂ।
ਜਿਹਦੇ ਵਿੱਚ ਉਹ ਸੱਜਣ ਨੂੰ ਸਮਝਾਉਂਦੇ ਹੋਏ ਇਹ ਗੱਲ ਕਹਿੰਦੇ ਨੇ, ਚਾਤਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟੈ ਜਿੱਤ। ਜਿਹਦੇ ਕਰਕੇ ਤੂੰ ਬੱਧਾ ਛੁੱਟ ਜਾਏ, ਇਹ ਜਿਹੜਾ ਤੂੰ ਧਨ ਇਕੱਠਾ ਕੀਤਾ ਹੋਇਆ, ਇਹ ਜਿਹੜੀਆਂ ਚੋਰੀਆਂ, ਠੱਗੀਆਂ, ਕਮਾਈਆਂ, ਪਾਪ ਕਪਟ ਜੋ ਵੀ ਅਸੀਂ ਕਰਦੇ ਹਾਂ, ਇਸ ਤੋਂ ਬਚ ਕੇ ਅਗਰ ਸੁਰਖਰੂ ਹੋਣਾ ਹੈ ਤਾਂ ਪਰਮੇਸ਼ਰ ਦੇ ਦਰ ਸੱਚ ਨੂੰ ਅਪਣਾਉਣਾ ਪਵੇਗਾ, ਆਪਣਾ ਜੀਵਨ ਵਧੀਆ ਉੱਤਮ ਬਣਾਉਣਾ ਪਵੇਗਾ। ਬਾਣੀ ਤੁਹਾਡਾ ਇੱਕ ਜੀਵਨ ਬਣਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇੱਕ ਸਚਿਆਰ ਸਿੱਖ ਦਾ ਜੀਵਨ ਬਣ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।